ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਲੈ ਕੇ ਆਏ ਹਾਂ ਕਹਾਣੀ ਮੁੰਡੇ ਦੀ ਸੁੱਖ ਭਾਗ 2, ਲੇਖਕ ਲਖਵਿੰਦਰ ਸਿੰਘ ਸੰਧੂ। ਰਾਤ ਨੂੰ ਡਿਨਰ ਲਈ ਰੈਸਟੋਰੈਂਟ ਜਾਣ ਦੀ ਇੱਛਾ ਨਹੀਂ ਸੀ। ਰਾਤ ਵਾਂਗ ਅੱਜ ਵੀ ਖਾਣਾ ਕਮਰੇ 'ਚ ਮੰਗਵਾ ਲਿਆ। ਅੱਜ ਪੀਲੀ ਦਾਲ ਦੀ ਬਜਾਏ ਕਾਲੀ ਦਾਲ, ਮਤਲਬ ਦਾਲ ਮੱਖਣੀ ਦਾ ਆਰਡਰ ਕੀਤਾ। ਕੱਲ੍ਹ ਰਾਤ ਵਾਂਗੂ ਇਹ ਦਾਲ ਵੀ ਬਹੁਤ ਸਵਾਦ ਲੱਗੀ। ਘਰ ਵਾਲੀ ਨੂੰ ਦੁੱਧ ਪੀ ਕੇ ਸੌਣ ਦੀ ਆਦਤ ਸੀ। ਉਸ ਦੇ ਬਿਨਾਂ ਪੁੱਛੇ ਮੈਂ ਦੁੱਧ ਦਾ ਆਰਡਰ ਦੇ ਦਿੱਤਾ। ਜਦੋਂ ਮੈਂ ਦੁੱਧ ਦਾ ਆਰਡਰ ਕੀਤਾ ਤਾਂ ਅੱਗੋਂ ਫੋਨ ਤੋਂ ਆਰਡਰ ਲੈ ਰਹੀ ਕੁੜੀ ਨੇ ਕਿਹਾ, "ਸਰ, ਮੈਂ ਸਮਝ ਲਈ ਬੱਚੇ ਲਈ ਦੁੱਧ ਚਾਹੀਦਾ ਹੈ।" ਮੈਂ ਕਿਹਾ, "ਬਿਲਕੁਲ ਜੀ, ਪਰ ਸਾਡਾ ਬੱਚਾ 60 ਸਾਲ ਦਾ ਹੈ।" ਉਹ ਹੱਸ ਪਈ। ਮੇਰੀ ਪਤਨੀ ਵੈਸੇ ਬੱਚਾ ਹੀ ਹੈ। ਮੈਨੂੰ ਉਸ ਦੀ ਬਹੁਤ ਕੇਅਰ ਕਰਨੀ ਪੈਂਦੀ ਹੈ। ਜਦੋਂ ਉਹ ਨਹਾਉਣ ਜਾਂਦੀ ਹੈ ਤਾਂ ਉਸ ਨੂੰ ਦੱਸਣਾ ਪੈਂਦਾ ਹੈ ਵੀ ਇਸ ਵਾਲੀ ਸ਼ੀਸ਼ੀ 'ਚ ਸ਼ੈਂਪੂ ਹੈ, ਇਸ ਵਿੱਚ ਕੰਡੀਸ਼ਨਰ ਹੈ ਤੇ ਇਸ ਵਿੱਚ ਨਹਾਉਣ ਵਾਲੀ ਜੈਲ ਹੈ। ਅਸੀਂ ਇੰਨੇ ਹੋਟਲਾਂ 'ਚ ਰੁਕੇ ਹਾਂ, ਪਰ ਉਸ ਨੂੰ ਅਜੇ ਤੱਕ ਗਰਮ ਪਾਣੀ ਨਹੀਂ ਚਲਾਉਣਾ ਆਉਂਦਾ ਤੇ ਨਾ ਹੀ ਹੱਥ ਵਾਲਾ ਫੁਹਾਰਾ ਚਲਾਉਣਾ ਆਇਆ ਹੈ। ਹਮੇਸ਼ਾ ਨਹਾਉਣ ਵੇਲੇ ਗੁਰਦਾਸ ਸਿੰਘ ਬਾਦਲ ਵਾਂਗੂ ਸਿਰ ਭਿਉਂ ਲੈਂਦੀ ਹੈ। ਗੁਰਦਾਸ ਸਿੰਘ ਬਾਦਲ ਵਾਲੀ ਗੱਲ ਕਦੇ ਫੇਰ ਲਿਖੂੰਗਾ। ਉਸ ਨੂੰ ਦੁੱਧ ਪਿਲਾ ਕੇ, ਗੋਲੀਆਂ ਦੇ ਕੇ ਸੁਆ ਦਿੱਤਾ। ਉਸ ਦੇ ਕਮਰੇ ਦੀਆਂ ਲਾਈਟਾਂ ਬੰਦ ਕਰਕੇ ਮੈਂ ਫੇਰ ਦੂਸਰੇ ਕਮਰੇ 'ਚ ਆ ਗਿਆ। ਆਪਣੀ ਲਿਖਤ ਦਾ ਕੰਮ ਪੂਰਾ ਕਰਕੇ ਰਾਤ ਦੇ ਕਰੀਬ 2 ਵਜੇ ਸੌਣ ਗਿਆ। ਘਰ ਵਾਲੀ ਨੇ ਉਦੋਂ ਤੱਕ ਅੱਧੀ ਨੀਂਦ ਪੂਰੀ ਕਰ ਲਈ ਸੀ। ਅਗਲੇ ਦਿਨ ਸਵੇਰੇ ਉੱਠ ਕੇ ਅਸੀਂ ਬ੍ਰੇਕਫਾਸਟ ਕੀਤਾ। ਅੱਜ ਦਾ ਪ੍ਰੋਗਰਾਮ ਸੀ ਕਲਕੱਤਾ ਘੁੰਮਣਾ। ਕਲਕੱਤੇ ਸ਼ਹਿਰ ਵਿੱਚ ਵੇਖਣ ਨੂੰ ਬਹੁਤ ਕੁਝ ਹੈ, ਪਰ ਮੇਰੀ ਸਮੱਸਿਆ ਇਹ ਸੀ ਕਿ ਘਰਵਾਲੀ ਨੇ 2 ਜਾਂ 3 ਘੰਟਿਆਂ ਤੋਂ ਜ਼ਿਆਦਾ ਘੁੰਮਣ ਨਹੀਂ ਸੀ ਦੇਣਾ। ਉਹ ਜਲਦੀ ਹੀ ਅੱਕ ਜਾਂਦੀ ਹੈ, ਫਿਰ ਥੱਕੇ ਹੋਣ ਦਾ ਬਹਾਨਾ ਕਰਦੀ ਹੈ। ਇਸ ਲਈ ਸਾਰਾ ਦਿਨ ਘੁੰਮਣ ਲਈ ਸਕੀਮ ਲਾਉਣੀ ਪੈਣੀ ਸੀ। ਮੈਂ ਰਾਤ ਨੂੰ ਪਏ ਪਏ ਨੇ ਹਿਸਾਬ ਲਾਇਆ, ਅਜੇ ਵੀ ਮੇਰੇ ਕੋਲ ਲੱਖ ਰੁਪਏ ਜੋ 25,000 ਰੁਪਏ ਬਚਦਾ ਸੀ। ਮੈਂ ਘਰਵਾਲੀ ਨੂੰ ਸ਼ਾਪਿੰਗ ਦੀ ਆਫਰ ਦੇਣਾ ਚਾਹੁੰਦਾ ਸੀ, ਪਰ ਮੈਂ ਮਨ 'ਚ ਸੋਚਿਆ ਜੇ ਹੁਣੇ ਸ਼ਾਪਿੰਗ ਬਾਰੇ ਕਹਿ ਦਿੱਤਾ ਤਾਂ ਇਸ ਨੇ ਸਿੱਧੀ ਬਾਜ਼ਾਰ ਚਲੀ ਜਾਣਾ ਹੈ ਤੇ ਫਿਰ ਵਾਪਸ ਹੋਟਲ, ਅਸੀਂ ਹੋਰ ਕੁਝ ਨਹੀਂ ਦੇਖ ਸਕਾਂਗੇ। ਮੈਂ ਸੋਚਿਆ ਸ਼ਾਪਿੰਗ ਦੀ ਆਫਰ ਲੰਚ ਤੋਂ ਬਾਅਦ ਦੇਵਾਂਗੇ। ਅਸੀਂ ਹੁਣ ਘੁੰਮਣ ਜਾਣ ਲਈ ਤਿਆਰ ਸੀ। ਅੱਜ ਫੇਰ ਅਸੀਂ ਹੋਟਲ ਦੀ ਹੀ ਟੈਕਸੀ ਬੁੱਕ ਕੀਤੀ। ਉਸ ਨੂੰ 4 ਘੰਟੇ ਤੇ 40 ਕਿਲੋਮੀਟਰ ਵਾਲੇ ਪੈਕੇਜ ਤਹਿਤ ਬੁੱਕ ਕੀਤਾ, ਯਾਨੀ ਉਹ ਸਾਡੇ ਨਾਲ 4 ਘੰਟੇ ਰਹੇਗਾ ਤੇ ਸਾਨੂੰ 40 ਕਿਲੋਮੀਟਰ ਘੁਮਾਏਗਾ। ਸਭ ਤੋਂ ਪਹਿਲਾਂ ਅਸੀਂ ਵਿਕਟੋਰੀਆ ਮੈਮੋਰੀਅਲ ਵੇਖਣ ਗਏ। ਇੱਥੇ ਜਾਣ ਲਈ ਸਾਨੂੰ ਦੁਨੀਆ 'ਚ ਮਸ਼ਹੂਰ ਹਾਵੜਾ ਪੁਲ ਉੱਪਰੋਂ ਦੀ ਜਾਣਾ ਪੈਣਾ ਸੀ।
ਵਿਕਟੋਰੀਆ ਮੈਮੋਰੀਅਲ ਇੱਕ ਬਹੁਤ ਹੀ ਖੂਬਸੂਰਤ ਇਮਾਰਤ ਹੈ ਜੋ ਮਾਰਬਲ ਦੀ ਬਣੀ ਹੋਈ ਹੈ। ਅੰਗਰੇਜ਼ੀ ਰਾਜ ਵਿੱਚ ਬਣੀ ਇਸ ਇਮਾਰਤ ਦਾ ਨਾਂ ਮਹਾਰਾਣੀ ਵਿਕਟੋਰੀਆ ਦੇ ਨਾਂ ਤੋਂ ਹੈ। ਇਹ 1906 ਤੋਂ ਲੈ ਕੇ 1921 ਦੇ ਵਿੱਚ ਬਣੀ ਬਹੁਤ ਹੀ ਸੁੰਦਰ ਆਰਕੀਟੈਕਟ ਦਾ ਨਮੂਨਾ ਹੈ ਇਹ ਇਮਾਰਤ। ਤਾਜ ਮਹਿਲ, ਲਾਲ ਕਿਲ੍ਹਾ ਜਾਂ ਇੰਡੀਆ ਗੇਟ ਵਾਂਗ ਜੋ ਵੀ ਸੈਲਾਨੀ ਕਲਕੱਤੇ ਆਉਂਦੇ ਹਨ, ਇਸ ਨੂੰ ਵੇਖਣ ਜ਼ਰੂਰ ਆਉਂਦੇ ਹਨ। ਘਰਵਾਲੀ ਦੀ ਇੱਛਾ ਸੀ ਕਿ ਅਸੀਂ ਕਲਕੱਤੇ ਦਾ ਸਭ ਤੋਂ ਪੁਰਾਣਾ ਦਰੱਖਤ ਵੇਖਣ ਜਾਈਏ। ਉਸਨੇ ਪੜ੍ਹਿਆ ਸੀ ਵੀ ਕਲਕੱਤੇ ਵਿੱਚ ਇੱਕ ਬਹੁਤ ਪੁਰਾਣਾ ਦਰੱਖਤ ਹੈ ਜਿਸ ਦੀਆਂ ਜੜ੍ਹਾਂ ਕਈ ਏਕੜ ਤੱਕ ਫੈਲੀਆਂ ਹੋਈਆਂ ਹਨ। ਉਸਨੇ ਬੋਟਨੀ ਦੀ MSc ਕੀਤੀ ਹੋਈ ਹੈ, ਇਸ ਲਈ ਉਸਨੂੰ ਜਾਣਕਾਰੀ ਸੀ। ਅਸੀਂ ਉਹ ਦਰੱਖਤ ਦੇਖਣ ਲਈ ਚਲੇ ਗਏ। ਇਹ ਦਰੱਖਤ 250 ਸਾਲ ਪੁਰਾਣਾ ਹੈ ਤੇ ਇਸ ਦੀਆਂ ਜੜ੍ਹਾਂ 4.5 ਏਕੜ 'ਚ ਫੈਲੀਆਂ ਹੋਈਆਂ ਹਨ। ਦਰੱਖਤ ਨੂੰ ਸਹਾਰਾ ਦੇਣ ਲਈ ਕਈ ਲੋਹੇ ਦੀਆਂ ਸਪੋਰਟਾਂ ਦਿੱਤੀਆਂ ਹੋਈਆਂ ਸਨ। ਬੰਗਾਲ ਗੌਰਮੈਂਟ ਨੇ ਇਸ ਜਗ੍ਹਾ ਦੀ ਬਹੁਤ ਹੀ ਵਧੀਆ ਸਾਂਭ ਸੰਭਾਲ ਕੀਤੀ ਹੋਈ ਹੈ। ਸੈਲਾਨੀਆਂ ਦੇ ਘੁੰਮਣ ਲਈ ਬਹੁਤ ਹੀ ਵਧੀਆ ਪ੍ਰਬੰਧ ਹਨ। ਇੱਥੇ ਸਾਨੂੰ 1 ਵੱਜ ਗਿਆ। ਅਸੀਂ ਹੋਟਲ ਲਈ ਵਾਪਸੀ ਕਰ ਲਈ ਕਿਉਂਕਿ ਲੰਚ ਤਾਂ ਹੋਟਲ 'ਚ ਹੀ ਕਰਨਾ ਸੀ। ਰਸਤੇ ਵਿੱਚ ਆਉਂਦੇ ਸਾਨੂੰ ਡਰਾਈਵਰ ਨੇ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦਾ ਨਿੱਜੀ ਘਰ ਵਿਖਾਇਆ। ਉਹ ਸ਼ਾਇਦ ਪਹਿਲੀ ਮੁੱਖ ਮੰਤਰੀ ਹੈ ਜੋ ਮੁੱਖ ਮੰਤਰੀ ਹੁੰਦੇ ਹੋਏ ਵੀ ਆਪਣੇ ਨਿੱਜੀ ਘਰ 'ਚ ਰਹਿੰਦੀ ਹੈ। ਉਹ ਕਾਫੀ ਭੀੜ ਭੜੱਕੇ ਵਾਲਾ ਏਰੀਆ ਸੀ। ਡਰਾਈਵਰ ਨੇ ਦੱਸਿਆ, ਉਹ ਅਕਸਰ ਹੀ ਕਈ ਵਾਰ ਤੁਰ ਕੇ ਬਾਜ਼ਾਰ ਵਿੱਚ ਆ ਜਾਂਦੀ ਹੈ ਤੇ ਲੋਕਾਂ ਨੂੰ ਮਿਲਦੀ ਹੈ। ਮਮਤਾ ਬੈਨਰਜੀ ਬਾਰੇ ਸੋਚਦੇ ਤੇ ਗੱਲਾਂ ਕਰਦੇ ਕਰਦੇ ਅਸੀਂ 2 ਵਜੇ ਹੋਟਲ ਪਹੁੰਚੇ। ਅੱਜ ਨਹਾਉਣ ਦਾ ਕੋਈ ਚੱਕਰ ਨਹੀਂ ਸੀ ਕਿਉਂਕਿ ਅਸੀਂ ਭੀੜ ਭੜੱਕੇ ਵਾਲੀ ਜਗ੍ਹਾ 'ਚ ਨਹੀਂ ਗਏ ਸੀ। ਟੈਕਸੀ 'ਚੋਂ ਉਤਰ ਕੇ ਅਸੀਂ ਸਿੱਧੇ ਹੀ ਰੈਸਟੋਰੈਂਟ ਪਹੁੰਚ ਗਏ। ਖਾਣਾ ਖਾਣ ਸਮੇਂ ਮੈਂ ਘਰਵਾਲੀ ਨੂੰ ਸ਼ਾਪਿੰਗ ਦੀ ਆਫਰ ਦੇ ਦਿੱਤੀ। ਮੇਰਾ ਇੰਨਾ ਕਹਿਣ 'ਤੇ ਹੀ ਉਸਦਾ ਸਾਰਾ ਥਕੇਵਾਂ ਲਹਿ ਗਿਆ ਤੇ ਉਹ ਮੇਰੇ ਵੱਲ ਵੇਖ ਕੇ ਮੁਸਕਰਾਈ। ਅਸੀਂ ਖਾਣਾ ਖਾ ਕੇ ਆਪਣੇ ਕਮਰੇ 'ਚ ਗਏ ਤੇ ਤੈਅ ਹੋ ਗਿਆ ਕਿ ਸ਼ਾਮ 4 ਵਜੇ ਬਾਜ਼ਾਰ ਜਾਵਾਂਗੇ। ਘਰਵਾਲੀ ਨੇ ਦਿਮਾਗ 'ਚ ਕਈ ਕੁਝ ਸੋਚ ਲਿਆ ਸੀ। ਕਦੇ ਉਹ ਮੈਨੂੰ ਕਹਿੰਦੀ, ਕੱਟ ਵਰਕ ਦੇ ਸੂਟ ਇੱਥੇ ਬਹੁਤ ਵਧੀਆ ਮਿਲਦੇ ਹਨ। ਕਦੇ ਉਹ ਹਾਥੀ ਦੇ ਦੰਦ ਦੇ ਬਣੇ ਕੰਗਣਾਂ ਬਾਰੇ ਮੇਰੇ ਨਾਲ ਸਲਾਹ ਕਰਦੀ। ਉਸ ਨੂੰ ਚਾਰ ਵਜਾਉਣੇ ਔਖੇ ਹੋ ਗਏ ਕਿਉਂਕਿ ਉਸ ਨੂੰ ਸ਼ਾਪਿੰਗ ਕਰਨਾ ਬਹੁਤ ਪਸੰਦ ਹੈ। ਅਸੀਂ ਫਿਰ ਰਿਸੈਪਸ਼ਨ 'ਤੇ ਫੋਨ ਕਰਕੇ ਟੈਕਸੀ ਬੁੱਕ ਕਰ ਲਈ। ਮੈਂ ਚਾਹ ਬਣਾਈ ਤੇ ਚਾਹ ਪੀ ਕੇ ਅਸੀਂ ਬਾਜ਼ਾਰ ਦੀ ਤਿਆਰੀ ਕਰ ਲਈ। ਮੈਂ ਟੈਕਸੀ ਵਾਲੇ ਨੂੰ ਮੇਨ ਬਾਜ਼ਾਰ ਜਾਣ ਲਈ ਕਿਹਾ। ਬਾਜ਼ਾਰ ਕਾਫੀ ਵੱਡਾ ਸੀ। ਇੱਕ ਥਾਂ ਤੋਂ ਟੈਕਸੀ ਪਾਰਕ ਹੋ ਗਈ। ਅਗਲਾ ਕੰਮ ਅਸੀਂ ਤੁਰ ਕੇ ਕਰਨਾ ਸੀ। ਪਾਰਕਿੰਗ ਦੀ ਲੋਕੇਸ਼ਨ ਯਾਦ ਕਰਕੇ ਅਸੀਂ ਬਾਜ਼ਾਰ 'ਚ ਵੜ ਗਏ। ਘਰਵਾਲੀ ਪਹਿਲਾਂ ਕੱਪੜੇ ਦੀਆਂ ਦੁਕਾਨਾਂ ਵੇਖਣ ਲੱਗ ਗਈ। ਦੁਕਾਨ ਵਿੱਚ ਜਾਣ ਵੇਲੇ ਮੈਨੂੰ ਹਮੇਸ਼ਾ ਇਹੋ ਕਿਹਾ ਜਾਂਦਾ ਵੀ ਮੈਂ ਸਿਰਫ ਆਪਦੇ ਲਈ ਇੱਕ ਸੂਟ ਲੈਣਾ ਹੈ, ਪਰ ਮੈਨੂੰ ਪਤਾ ਸੀ ਇਹ ਨਹੀਂ ਹੋਣਾ।
ਦੁਕਾਨ 'ਚ ਵੜਦੇ ਹੀ ਉਸਨੇ ਸਭ ਤੋਂ ਪਹਿਲਾਂ ਬੇਟੀ ਲਈ ਸੂਟ ਪਸੰਦ ਕੀਤਾ। ਉਸ ਨੂੰ ਵੀਡੀਓ ਕਾਲ ਕਰਕੇ ਉਸ ਤੋਂ ਸਹਿਮਤੀ ਲਈ, ਰੰਗ ਪਸੰਦ ਕਰਵਾਇਆ। ਫਿਰ ਉਸਨੇ ਨੂੰਹ ਲਈ ਸੂਟ ਪਸੰਦ ਕੀਤਾ। ਫਿਰ ਉਸ ਨਾਲ ਵੀਡੀਓ ਕਾਲ ਕੀਤੀ, ਉਸ ਤੋਂ ਵੀ ਰੰਗ ਪਸੰਦ ਕਰਵਾਇਆ। ਦੋ ਸੂਟ ਖਰੀਦ ਲਏ ਗਏ। ਮੈਂ ਕਿਹਾ, "ਆਪਦੇ ਲਈ ਨਹੀਂ ਲੈਣਾ?" ਉਸਨੇ ਕਿਹਾ, "ਨਹੀਂ।" ਮੈਨੂੰ ਪਤਾ ਸੀ ਅਕਸਰ ਇਹੀ ਹੁੰਦਾ ਹੈ। ਫਿਰ ਦੋਨਾਂ ਬੱਚਿਆਂ ਦੇ ਕੱਪੜੇ ਲੈਣ ਲਈ ਟੌਮੀ ਦੀ ਦੁਕਾਨ 'ਤੇ ਗਏ। ਮੈਂ ਸਮਝ ਗਿਆ ਸੀ ਹੁਣ ਅੱਗੇ ਸ਼ਾਪਿੰਗ ਲਈ ਨਹੀਂ ਜਾਣਾ ਪੈਣਾ, ਕਿਉਂਕਿ ਬਜਟ ਖਤਮ ਹੋ ਜਾਣਾ ਸੀ। ਟੌਮੀ ਦੇ ਬੱਚਿਆਂ ਦੇ ਕੱਪੜੇ ਬਹੁਤ ਮਹਿੰਗੇ ਹੁੰਦੇ ਹਨ। ਖੈਰ, ਅਸੀਂ ਦੋਹਤੀ ਲਈ ਬਹੁਤ ਸੋਹਣੀ ਫਰਾਕ ਲਈ ਤੇ ਪੋਤੇ ਲਈ ਇੱਕ ਸ਼ਰਟ ਤੇ ਨਿੱਕਰ ਸੂਟ ਲੈ ਲਿਆ। ਦੋਨਾਂ ਲਈ ਇੱਕ ਇੱਕ ਖਿਡੌਣਾ ਵੀ ਲਿਆ। ਮਿਸਿਜ਼ ਬੇਟੇ ਤੇ ਜਵਾਈ ਲਈ ਵੀ ਟੀ-ਸ਼ਰਟਸ ਖਰੀਦਣਾ ਚਾਹੁੰਦੀ ਸੀ, ਪਰ ਉਸ ਨੂੰ ਪਸੰਦ ਨਹੀਂ ਆਈਆਂ। ਫਿਰ ਕਈ ਗਹਿਣਿਆਂ ਵਾਲੀਆਂ ਦੁਕਾਨਾਂ ਵੇਖੀਆਂ। ਉਸ ਨੂੰ ਹਾਥੀ ਦੰਦ ਵਾਲਾ ਕੰਗਣ ਲੈਣਾ ਸੀ, ਪਰ ਉਸ ਨੂੰ ਪਸੰਦ ਨਹੀਂ ਆਇਆ। ਅਸੀਂ 2 ਘੰਟੇ ਬਾਜ਼ਾਰ 'ਚ ਘੁੰਮ ਕੇ ਥੱਕ ਗਏ ਸੀ। ਸ਼ਾਪਿੰਗ ਵੀ ਹੋ ਗਈ ਸੀ। ਸਾਡੀ ਟੈਕਸੀ ਵੀ ਬਹੁਤ ਦੂਰ ਸੀ। ਮੈਂ ਉਸ ਨੂੰ ਫੋਨ ਕੀਤਾ। ਉਹ ਟੈਕਸੀ ਲੈ ਕੇ ਆ ਗਿਆ। ਅਸੀਂ ਹੋਟਲ ਵਾਪਸ ਆ ਗਏ। ਕਲਕੱਤੇ ਵਿੱਚ ਔਰਤਾਂ ਜ਼ਿਆਦਾ ਸਾੜ੍ਹੀ ਹੀ ਪਾਉਂਦੀਆਂ ਹਨ, ਗਰੀਬ ਵੀ ਤੇ ਅਮੀਰ ਵੀ। ਦਿੱਲੀ, ਮੁੰਬਈ, ਚੰਡੀਗੜ੍ਹ ਵਾਂਗੂ ਸ਼ਾਰਟ ਕੱਪੜੇ ਬਹੁਤ ਘੱਟ ਔਰਤਾਂ ਦੇ ਪਾਏ ਦੇਖੇ। ਕਲਕੱਤਾ ਵੀ ਆਮ ਵੱਡੇ ਸ਼ਹਿਰਾਂ ਵਾਂਗ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਇੱਕ ਪੁਰਾਣਾ ਸ਼ਹਿਰ, ਇੱਕ ਨਵਾਂ। ਪੁਰਾਣੇ ਸ਼ਹਿਰ ਦੀਆਂ ਇਮਾਰਤਾਂ ਬਹੁਤ ਪੁਰਾਣੀਆਂ ਹਨ। ਹਰ ਘਰ 'ਚ ਕੱਪੜੇ ਸੁੱਕ ਰਹੇ ਸਨ। ਇੱਥੇ ਮੌਸਮ 'ਚ ਨਮੀ ਜ਼ਿਆਦਾ ਹੋਣ ਕਰਕੇ ਕੱਪੜੇ ਸੁਕਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਦੁਨੀਆ ਦਾ ਇਹ ਪਹਿਲਾ ਸ਼ਹਿਰ ਹੈ ਜਿੱਥੇ ਹੱਥ ਨਾਲ ਚੱਲਣ ਵਾਲੇ ਰਿਕਸ਼ੇ ਹਨ। ਰਿਕਸ਼ੇ ਵਾਲਾ ਸਵਾਰੀ ਨੂੰ ਬਿਠਾ ਕੇ ਅੱਗੇ-ਅੱਗੇ ਭੱਜਿਆ ਜਾਂਦਾ ਹੈ। ਜਿਵੇਂ ਘੋੜੇ ਵਾਲੀ ਰੇਹੜੀ ਹੁੰਦੀ ਹੈ, ਉਵੇਂ ਘੋੜੇ ਦੀ ਥਾਂ ਆਦਮੀ ਹੁੰਦਾ ਹੈ। ਕਲਕੱਤੇ ਦੇ ਨਜ਼ਦੀਕ ਹੁਗਲੀ ਨਦੀ ਦੇ ਦੋਨਾਂ ਕਿਨਾਰਿਆਂ ਉੱਤੇ ਜੂਟ ਦੇ ਕਾਰਖਾਨੇ ਸਥਿਤ ਹਨ। ਇਸ ਦੇ ਇਲਾਵਾ ਮੋਟਰ ਗੱਡੀਆਂ ਤਿਆਰ ਕਰਨ ਦੇ ਕਾਰਖਾਨੇ, ਸੂਤੀ ਵਸਤਰ ਉਦਯੋਗ, ਕਾਗਜ਼ ਉਦਯੋਗ, ਵੱਖਰੇ ਪ੍ਰਕਾਰ ਦੇ ਇੰਜੀਨੀਅਰਿੰਗ ਉਦਯੋਗ, ਜੁੱਤਾ ਤਿਆਰ ਕਰਨ ਦੇ ਕਾਰਖਾਨੇ, ਹੌਜ਼ਰੀ ਉਦਯੋਗ ਅਤੇ ਚਾਹ ਵਿਕਰੀ ਕੇਂਦਰ ਆਦਿ ਸਥਿਤ ਹਨ। ਪੂਰਵਾਂਚਲ ਅਤੇ ਸੰਪੂਰਨ ਹਿੰਦੁਸਤਾਨ ਦਾ ਪ੍ਰਮੁੱਖ ਵਣਿਜਿਕ ਕੇਂਦਰ ਦੇ ਰੂਪ ਵਿੱਚ ਕਲਕੱਤੇ ਦਾ ਮਹੱਤਵ ਜ਼ਿਆਦਾ ਹੈ। ਕਲਕੱਤੇ ਵਿੱਚ ਬਹੁਤ ਸਾਰੇ ਪੰਜਾਬੀ ਤੇ ਖਾਸ ਤੌਰ 'ਤੇ ਜੱਟ ਸਿੱਖ ਪਰਿਵਾਰ ਰਹਿੰਦੇ ਹਨ। ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਅਮੀਰ ਵੀ ਹਨ। ਉਹਨਾਂ ਦਾ ਟਰਾਂਸਪੋਰਟ ਦਾ ਬਿਜ਼ਨਸ ਹੈ।
ਪਰ ਮੈਨੂੰ ਹੈਰਾਨੀ ਹੋਈ, ਬਾਜ਼ਾਰ 'ਚ ਮੈਨੂੰ ਇੱਕ ਵੀ ਸਿੱਖ ਨਹੀਂ ਮਿਲਿਆ, ਨਾ ਹੀ ਕਿਸੇ ਸਿੱਖ ਦੀ ਕੋਈ ਦੁਕਾਨ ਹੀ ਦਿਖੀ। ਇਸ ਦੇ ਦੋ ਹੀ ਕਾਰਨ ਹੋ ਸਕਦੇ ਹਨ। ਜਾਂ ਤਾਂ ਉਹਨਾਂ ਆਪਦੀ ਦਿੱਖ ਬਦਲ ਲਈ ਜਾਂ ਉਹ ਆਪਣੇ ਕੰਮ 'ਚ ਹੀ ਬਹੁਤ ਵਿਅਸਤ ਰਹਿੰਦੇ ਹਨ। ਬਾਜ਼ਾਰ ਤੋਂ ਵਾਪਸ ਹੋਟਲ ਆਉਂਦਿਆਂ ਨੂੰ ਸਾਨੂੰ ਹਨੇਰਾ ਹੋ ਗਿਆ ਸੀ। ਮੇਰੀ ਪਤਨੀ ਖੁਸ਼ ਵੀ ਤੇ ਥੋੜ੍ਹੀ ਨਿਰਾਸ਼ ਵੀ ਸੀ। ਨਿਰਾਸ਼ ਇਸ ਲਈ ਕਿਉਂਕਿ ਉਸਨੇ ਬੇਟੇ ਅਤੇ ਜਵਾਈ ਲਈ ਕੁਝ ਨਹੀਂ ਲਿਆ ਸੀ। ਅਸੀਂ ਨਹਾ ਧੋ ਕੇ ਫਿਰ ਡਿਨਰ ਲਈ ਉਸੇ ਮੰਜ਼ਿਲ 'ਤੇ ਚਲੇ ਗਏ। ਹੁਣ ਸਾਨੂੰ ਭੇਤ ਆ ਗਿਆ ਸੀ ਕਿ ਸਾਡੇ ਵਾਲਾ ਖਾਣਾ ਕਿਹੜੇ ਵਾਲੇ ਪਾਸੇ ਲੱਗਿਆ ਹੈ। ਇਸ ਹੋਟਲ ਦਾ ਖਾਣਾ ਬਹੁਤ ਸਵਾਦ ਸੀ। ਜਦੋਂ ਮੈਥੋਂ ਰਿਵਿਊ ਪੁੱਛੇ ਗਏ ਆਨਲਾਈਨ ਤਾਂ ਮੈਂ ਬਹੁਤ ਤਾਰੀਫ ਕੀਤੀ। ਇਹ ਬਣਦੀ ਵੀ ਸੀ। ਅੱਜ ਹੋਟਲ ਵਿੱਚ ਇਹ ਸਾਡੀ ਤੀਸਰੀ ਅਤੇ ਆਖਰੀ ਰਾਤ ਸੀ। ਅਗਲੇ ਦਿਨ ਦੁਪਹਿਰੇ 1 ਵਜੇ ਸਾਡੀ ਵਾਪਸੀ ਦੀ ਫਲਾਈਟ ਸੀ। ਅਗਲੇ ਦਿਨ ਸਵੇਰੇ ਅਸੀਂ ਤਿਆਰ ਹੋ ਕੇ ਨਾਸ਼ਤੇ ਲਈ ਗਏ। ਹਰ ਵਾਰ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਇੱਕ ਸੂਟਕੇਸ ਮੈਲੇ ਕੱਪੜਿਆਂ ਲਈ ਲਾ ਲਿਆ। ਆਪਣਾ ਸਮਾਨ ਪੈਕ ਕੀਤਾ। ਸਾਡੀ ਟੈਕਸੀ ਨੇ 10:30 ਵਜੇ ਆਉਣਾ ਸੀ। ਅਸੀਂ 10 ਵਜੇ ਹੀ ਕਮਰੇ 'ਚੋਂ ਨਿਕਲ ਕੇ ਲੌਬੀ ਵਿੱਚ ਆ ਗਏ ਤੇ ਚੈੱਕ ਆਊਟ ਦੀ ਤਿਆਰੀ ਆਰੰਭ ਦਿੱਤੀ। ਹੋਟਲ ਦੇ ਸਟਾਫ ਨੇ, ਜਿਸ ਵਿੱਚ 70% ਕੁੜੀਆਂ ਸਨ, ਨੇ ਸਾਨੂੰ ਸੋਫੇ 'ਤੇ ਬਿਠਾਇਆ, ਜੂਸ ਪਿਲਾਇਆ ਤੇ ਦੱਸਿਆ ਵੀ 10 ਮਿੰਟਾਂ 'ਚ ਸਾਡਾ ਸਮਾਨ ਆ ਜਾਏਗਾ। ਮੈਂ ਬਕਾਇਆ ਪੇਮੈਂਟ ਕਰ ਦਿੱਤੀ। ਠੀਕ 10:30 ਵਜੇ ਸਾਡੀ ਟੈਕਸੀ ਆ ਗਈ। ਹੋਟਲ ਦੇ ਸਟਾਫ ਨੇ ਸਾਨੂੰ ਵਿਆਹ 'ਚ ਆਏ ਮੇਲ ਵਾਂਗੂ ਬਹੁਤ ਹੀ ਵਧੀਆ ਤਰੀਕੇ ਨਾਲ ਵਧਾਈ ਦਿੱਤੀ। ਕਾਰ ਤੱਕ ਛੱਡਣ ਆਏ। ਸਾਡਾ ਸਮਾਨ ਕਾਰ 'ਚ ਰਖਵਾਇਆ। 3 ਦਿਨ ਹੋਟਲ ਵਾਲਿਆਂ ਤੋਂ ਸੇਵਾ ਕਰਵਾ ਕੇ ਅਸੀਂ ਹੋਟਲ ਨੂੰ ਗੁੱਡ ਬਾਏ ਕਹਿ ਦਿੱਤੀ ਤੇ ਏਅਰਪੋਰਟ ਲਈ ਰਵਾਨਾ ਹੋ ਗਏ। ਅਸੀਂ 11:15 ਵਜੇ ਏਅਰਪੋਰਟ ਪਹੁੰਚੇ। ਇੱਥੇ ਚੈੱਕ ਇਨ ਨੂੰ ਸੌਖਾ ਕਰਨ ਲਈ ਕਈ ਉਪਕਰਨ ਲਾਏ ਹਨ। ਜਿਵੇਂ ਜਿਵੇਂ ਹੀ ਤੁਸੀਂ ਏਅਰਪੋਰਟ ਪਹੁੰਚਦੇ ਹੋ, ਉੱਥੇ ਕਈ ਮਸ਼ੀਨਾਂ ਲਾਈਆਂ ਗਈਆਂ ਹਨ। ਉਹ ਤੁਹਾਨੂੰ ਆਪ ਚਲਾਉਣੀਆਂ ਪੈਂਦੀਆਂ ਹਨ, ATM ਵਾਂਗ। ਤੁਸੀਂ ਆਪਣੇ ਜਹਾਜ਼ ਦੀ ਕੰਪਨੀ ਤੋਂ ਆਪਣਾ ਟਿਕਟ ਨੰਬਰ ਭਰੋ, ਤੁਹਾਡੀ ਡਿਟੇਲ ਸਾਹਮਣੇ ਆ ਜਾਂਦੀ ਹੈ। ਤੁਸੀਂ ਮਸ਼ੀਨ 'ਚ ਆਪਣੀ ਫੋਟੋ ਖਿਚਵਾਓ ਤੇ ਓਕੇ ਕਰ ਦਿਓ। ਇਸ ਤੋਂ ਅੱਗੇ ਤੁਸੀਂ ਜਦੋਂ ਵੀ ਅੰਦਰ ਜਾਣਾ, ਤੁਹਾਡੀ ਫੋਟੋ ਸਕੈਨ ਕਰਕੇ ਹੀ ਗੇਟ ਖੁੱਲ੍ਹੇਗਾ। ਅਸੀਂ ਚੈੱਕ ਇਨ ਦੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਅਤੇ ਸਿਕਿਉਰਿਟੀ ਚੈੱਕਅਪ ਤੋਂ ਬਾਅਦ ਅੰਦਰ ਬਣੀ ਮਾਰਕੀਟ 'ਚ ਚਲੇ ਗਏ। ਇੱਥੇ ਘਰ ਵਾਲੀ ਦੀ ਇੱਛਾ ਪੂਰੀ ਹੋ ਗਈ। ਉਸ ਨੇ ਬੇਟੇ ਲਈ ਸ਼ੂ ਟਰੀ ਕੰਪਨੀ ਦਾ ਲੈਦਰ ਦਾ ਆਫਿਸ ਬੈਗ ਖਰੀਦ ਲਿਆ ਤੇ ਜਵਾਈ ਲਈ ਬਟੂਆ ਖਰੀਦ ਲਿਆ। ਇਹ ਦੋਵੇਂ ਬਹੁਤ ਹੀ ਮਹਿੰਗੇ ਸਨ, ਪਰ ਮੇਰੀ ਹਿੰਮਤ ਨਹੀਂ ਸੀ ਕਿ ਮੈਂ ਨਾ ਕਹਿ ਦਿੰਦਾ।
ਜੇ ਮੈਂ ਇਹ ਗੁਸਤਾਖੀ ਕਰ ਦਿੰਦਾ ਤਾਂ ਸਾਰੇ ਟੂਰ ਦਾ ਸੱਤਿਆਨਾਸ ਹੋ ਜਾਣਾ ਸੀ। ਸੋ ਮੈਂ ਚੁੱਪਚਾਪ ਪੇਮੈਂਟ ਕਰ ਦਿੱਤੀ। ਘਰ ਵਾਲੀ ਬਹੁਤ ਖੁਸ਼ ਸੀ। ਉਸਨੇ ਸਭ ਲਈ ਕੁਝ ਨਾ ਕੁਝ ਲੈ ਲਿਆ ਸੀ। ਜਦੋਂ ਮੈਂ ਕਿਹਾ ਮੇਰੇ ਲਈ ਤਾਂ ਕੁਝ ਲੈ ਲੈਂਦੀ, ਤਾਂ ਉਹ ਗੁੱਸੇ ਤੇ ਮਜ਼ਾਕ ਦੇ ਮੂਡ 'ਚ ਬੋਲੀ, "ਨਾ ਹੁਣ ਤੁਸੀਂ ਘੋੜੀ ਚੜ੍ਹਨਾ?" ਮੈਂ ਵੀ ਹੱਸ ਕੇ ਚੁੱਪ ਹੋ ਗਿਆ। ਜੇ ਬੋਲਦਾ ਤਾਂ ਪਤਾ ਨਹੀਂ ਕੀ ਕੁਝ ਸੁਣਨਾ ਪੈਣਾ ਸੀ। ਮੋਹਾਲੀ ਵਾਂਗ ਇੱਥੇ ਵੀ ਵਾਸ਼ਰੂਮ ਸਾਫ਼ ਨਹੀਂ ਸਨ। ਸਾਡੀ ਫਲਾਈਟ ਦਾ ਟਾਈਮ ਹੋ ਗਿਆ ਸੀ। ਇਸ ਵਾਰ ਵੀ ਇੰਡੀਗੋ ਕੰਪਨੀ ਦਾ ਸਾਫ਼ ਸੁਥਰਾ ਜਹਾਜ਼ ਸੀ, ਪਰ ਇਸ ਵਾਰ ਸਾਡੀ ਸੀਟ ਵਿਚਾਲੇ ਸੀ, 17ਵੀਂ ਲਾਈਨ 'ਚ। ਜਦੋਂ ਜਹਾਜ਼ ਲੈਂਡ ਹੁੰਦਾ ਹੈ, ਮਤਲਬ ਉਸਦੇ ਟਾਇਰ ਰਨਵੇ ਨਾਲ ਟਕਰਾਉਂਦੇ ਹਨ, ਤਾਂ ਵਿਚਕਾਰ ਵਾਲੀਆਂ ਸੀਟਾਂ 'ਤੇ ਬੈਠੇ ਯਾਤਰੀਆਂ ਨੂੰ ਝਟਕਾ ਜਿਹਾ ਲੱਗਦਾ ਹੈ। ਸਾਡਾ ਜਹਾਜ਼ ਸਾਨੂੰ ਲੈ ਕੇ 3 ਵਜੇ ਮੋਹਾਲੀ ਪਹੁੰਚ ਗਿਆ। ਮੋਹਾਲੀ ਏਅਰਪੋਰਟ 'ਤੇ ਇੱਕ ਟਿੱਕੀਆਂ ਵਾਲਾ ਹੈ। ਉਸ ਦੀਆਂ ਟਿੱਕੀਆਂ ਬਹੁਤ ਹੀ ਸਵਾਦ ਹੁੰਦੀਆਂ ਹਨ। ਅਸੀਂ ਜਦੋਂ ਵੀ ਮੋਹਾਲੀ ਹਵਾਈ ਅੱਡੇ ਤੋਂ ਉਤਰਦੇ ਹਾਂ, ਉਸ ਦੀਆਂ ਟਿੱਕੀਆਂ ਜ਼ਰੂਰ ਖਾਂਦੇ ਹਾਂ। ਇਸ ਵਾਰ ਵੀ ਟਿੱਕੀਆਂ ਖਾਧੀਆਂ ਤੇ ਸੂਟਕੇਸ ਲੈ ਕੇ ਏਅਰਪੋਰਟ ਦੇ ਬਾਹਰ ਆ ਗਏ। ਟਿੱਕੀਆਂ ਵਾਲੀ ਸੁਵਿਧਾ ਸਿਰਫ ਮੋਹਾਲੀ ਆਉਣ ਵਾਲੇ ਯਾਤਰੀਆਂ ਨੂੰ ਹੈ। ਮੋਹਾਲੀ ਤੋਂ ਜਾਣ ਵਾਲੇ ਯਾਤਰੀ ਪਹਿਲੀ ਮੰਜ਼ਿਲ 'ਤੇ ਜਾਂਦੇ ਹਨ ਤੇ ਆਉਣ ਵਾਲੇ ਯਾਤਰੀ ਗਰਾਊਂਡ ਫਲੋਰ 'ਤੇ ਆਉਂਦੇ ਹਨ। ਜਾਣ ਵਾਲਿਆਂ ਦਾ ਤੇ ਆਉਣ ਵਾਲਿਆਂ ਦਾ ਕੋਈ ਮੇਲ ਨਹੀਂ ਹੁੰਦਾ। ਟੈਕਸੀ ਸਾਡਾ ਇੰਤਜ਼ਾਰ ਕਰ ਰਹੀ ਸੀ ਲੁਧਿਆਣੇ ਲਈ। ਲੌਟ ਕੇ ਬੁੱਧੂ ਘਰ ਕੋ ਆਏ। 6 ਵਜੇ ਅਸੀਂ ਘਰ ਪਹੁੰਚ ਗਏ ਜੀ। ਇਸ ਨੂੰ ਤੁਸੀਂ ਧਾਰਮਿਕ ਯਾਤਰਾ ਕਹੋ ਜਾਂ ਕੋਈ ਹੋਰ ਨਾਂ ਦੇ ਦਿਓ, ਪਰ ਇਹ ਯਾਤਰਾ ਬਹੁਤ ਹੀ ਵਧੀਆ ਸੀ। ਇਹ ਸੀ ਜੀ ਕਹਾਣੀ ਦਾ ਆਖਰੀ ਭਾਗ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।